ਜੋ ਹਸ਼ਰ ਅਕਾਲੀ ਦਲ ਦਾ ਹੋਇਆ ਹੈਗਾ, ਉਹਦੇ ਲਈ ਇੱਕ ਸ਼੍ਰੀ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਜਾਂ ਹੋਰ ਕਿਹੜੇ-ਕਿਹੜੇ ਕਾਰਕ ਤੁਹਾਨੂੰ ਲੱਗਦਾ ਹੈ ਕਿ ਜ਼ਿੰਮੇਵਾਰ ਸੀ?
ਸਭ ਤੋਂ ਵੱਡਾ ਦੇਖੋ, ਜਿਹਨੇ ਵੀ ਗੁਰੂ ਮਹਾਰਾਜ ਦੀ ਬੇਅਦਬੀ ਕੀਤੀ
ਹੂੰ
ਉਹ ਕੁਛ ਨਹੀਂ।
ਹੂੰ
ਸੋ ਸਭ ਤੋਂ ਵੱਡਾ ਕਾਰਨ ਤਾਂ ਇਹ ਹੈ ਕਿ ਗੁਰੂ ਮਹਾਰਾਜ ਦੀ ਬੇਅਦਬੀ ਹੋਣੀ ਜਾਂ ਕਰਨੀ ਕਿਸੇ ਵੀ ਰਾਜ 'ਚ, ਉਹ ਤਾਂ ਇਤਿਹਾਸ ਗਵਾਹ ਹੈ ਕਿ ਉਹਦਾ ਕੱਖ ਨਹੀਂ ਬਚਿਆ।
ਲਓ
ਜਿਹੜੇ ਬੀਬੀ ਹਰਸਿਮਰਤ ਕੌਰ ਨੇ ਕਿਹਾ ਸੀ ਜੇ ਸਾਡੇ ਕੋਲੇ ਹੋਈ ਹੋਵੇ ਤੇ ਸਾਡਾ ਕੱਖ ਨਾ। ਇਦੋਂ ਵੱਡਾ ਕੀ ਹੋ ਸਕਦਾ? ਇਦੋਂ ਵੱਡਾ ਕੁਛ ਵੀ ਨਹੀਂ ਹੋ ਸਕਦਾ ਵੀ ਤੁਸੀਂ ਮਹਾਰਾਜ ਦੀ ਬੇਅਦਬੀ ਕਰੋ ਔਰ ਉਸ ਤੋਂ ਬਾਅਦ ਮਾਫੀ ਨਾ, ਉਹਦੇ ਤੇ ਅੜੋ, ਉਹਦੇ ਤੇ ਉਹਨੂੰ ਕਹੋ ਜਾਣੇ ਅਣਜਾਣੇ ਚ ਗਲਤੀ ਹੋ।
ਹੂੰ ਹੂੰ
ਗੁਰੂ ਮਹਾਰਾਜ ਦੀ ਬੇਅਦਬੀ ਹੋਈ ਬੰਦੇ ਨੂੰ ਹੁਣ ਤਾਂ ਸੁਖਬੀਰ ਸਿੰਘ ਬਾਦਲ ਨੂੰ ਸੱਚ ਮੰਨ ਕੇ ਆਪਦਾ ਜ਼ੁਲਮ ਕਬੂਲਣਾ ਚਾਹੀਦਾ। ਤੇ ਜੇ ਗੁਰੂ ਮਹਾਰਾਜ ਮਿਹਰਬਾਨ ਹੋਣਗੇ ਨਾ ਤੇ ਕੌਮ ਕੌਮ ਮਿਹਰਬਾਨ ਹੋਏਗੀ ਤਾਂ ਮਾਫ ਕਰ ਦੇਵੇਗੀ।
ਹੂੰ
ਪਰ ਇਸ ਜ਼ਿੰਦਗੀ ਦੇ ਵਿੱਚ, ਇਸ ਜਨਮ ਦੇ ਵਿੱਚ ਗੁਨਾਹ ਜ਼ਰੂਰ ਕਰ ਲੈਣਾ ਚਾਹੀਦਾ ਹੈ, ਜਿਹੜੀ ਇੰਨੀ ਰੂਹਾਨੀਅਤ ਨਾਲ ਗੁਨਾਹ ਹੋਇਆ।
ਇਹ ਇਹ ਇਸ ਚੀਜ਼ ਦਾ ਫਾਇਦਾ ਜਿਹੜਾ ਹੈ ਉਹ ਕਿਹਨੂੰ ਪਹੁੰਚ ਰਿਹਾ ਹੈ? ਸੁਖਬੀਰ ਸਿੰਘ ਬਾਦਲ ਜੇ ਬਿਲਕੁਲ ਖਤਮ ਹੋ ਰਿਹਾ ਹੈ ਤਾਂ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹੜੀ ਆ ਉਹ ਇੱਕ ਵੱਡੀ ਧਿਰ ਬਣ ਕੇ ਅਖੇਤਰੀ ਪਾਰਟੀ।
ਨਹੀਂ, ਉਹ ਇਹ ਬਹੁਤ ਛੋਟੀ ਗੱਲਾਂ ਨੇ। ਦੇਖੋ, ਜਿੱਥੇ ਗੁਰੂ ਸਾਹਿਬ ਦੀ ਬੇਅਦਬੀ ਦਾ ਸਵਾਲ ਹੁੰਦਾ, ਉਹ ਬਹੁਤ ਛੋਟੀ, ਉਹ ਕੌਮ ਦਾ, ਪੰਥ ਦਾ ਨੁਕਸਾਨ ਹੋ ਰਿਹਾ, ਸਾਡੇ ਇਸ਼ਟ ਦਾ ਨੁਕਸਾਨ ਹੋ ਰਿਹਾ।
ਹੂੰ ਹੂੰ ਨਹੀਂ ਜਿਵੇਂ
ਆਹ ਜਿਹੜੀਆਂ ਗੱਲਾਂ ਨੇ ਨਾ ਵੀ ਇਹ ਠੀਕ ਹੈ, ਜਿਹੜੇ ਗੈਰ ਪੰਥਕ ਗੁਰੂ ਤੋਂ ਬੇਮੁਖ ਲੋਕ ਨੇ, ਜਿਹੜੀਆਂ ਅੱਜ ਦੀਆਂ ਰਾਜਸੀ ਰਾਜ ਕਰਦੀਆਂ ਧਿਰਾਂ ਨੇ, ਉਹ ਹੋਏਗਾ।
ਹੂੰ ਜੀ
ਜਿੱਥੇ ਗੁਰੂ ਮਹਾਰਾਜ ਦੇ ਇਸ਼ਟ ਦਾ ਸਵਾਲ ਆ ਜਾਂਦਾ ਹੈ, ਉਹਨਾਂ ਦੇ ਮਾਨ ਸਨਮਾਨ ਦਾ ਸਵਾਲ ਆ ਜਾਂਦਾ ਹੈ, ਉੱਥੇ ਇਹ ਜਿਹੜੀ ਸਿਆਸਤ ਵਾਲੀਆਂ ਗੱਲਾਂ ਨੇ, ਮੈਂ ਨਹੀਂ ਸਮਝਦਾ ਕਿ ਮੈਂ ਇਹਦਾ ਕਿਸੇ ਦੇ ਘਟਣ ਨਾਲ ਕੋਈ ਵੱਧਦਾ ਹੈ। ਜਿਹਨੂੰ ਵਡਿਆਈ ਦੇਣੀ ਹੈ ਗੁਰੂ ਮਹਾਰਾਜ ਨੇ ਉਹੀ ਦੇ।
ਸ਼੍ਰੋਮਣੀ ਅਕਾਲੀ ਦਲ ਸੌਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਾਨਵੇਂ ਲੱਖ ਰੁਪਇਆ ਇਸ਼ਤਿਹਾਰਾਂ ਤੇ ਲੱਗਿਆ ਸੀਗਾ। ਤਾਂ ਇਹ ਵੀ ਗੱਲ ਨਾਲ ਦੀ ਨਾਲ ਜਦੋਂ ਬੇਅਦਬੀਆਂ ਦੀ ਗੱਲ ਚੱਲਦੀ ਹੈ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਵੀ ਇਹ ਚੱਲਦੀ ਹੈ। ਕਿਸ ਤਰੀਕੇ ਦੇ ਨਾਲ ਇਹ ਬਾਨਵੇਂ ਲੱਖ ਰੁਪਇਆ ਤੁਹਾਨੂੰ ਲੱਗਦਾ ਹੈ ਵੀ ਲੱਗਿਆ ਸੀਗਾ, ਕਿ ਬਾਦਲ ਦੇ ਕਹਿਣ ਤੇ ਲੱਗਿਆ ਹੋਇਆ ਹੈ ਕਿ ਜਾਂ ਫਿਰ
ਬਿਲਕੁਲ ਜੀ, ਜਦੋਂ ਇਹ ਫਸ ਗਏ ਨੇ ਫਿਰ ਇਹਨਾਂ ਨੇ ਕਿਹਾ ਵੀ ਇਹਦੇ ਚੋਂ ਹੁਣ ਨਿਕਲੀਏ ਕਿਵੇਂ।
ਹੂੰ ਹੂੰ
ਫਿਰ ਇਹ ਦੇਖੋ, ਇਹ ਸ਼ੁਰੂ ਤੋਂ ਜਿਹੜੀ ਗੱਲ ਮੈਂ ਕਹੀ ਹੈ, ਇਹਨਾਂ ਗੱਲਾਂ ਨੂੰ ਜਸਟੀਫਾਈ ਕਰ ਹਾਂ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਅੱਜ ਵੀ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਹੂੰ ਔਰ ਸੰਗਤ ਦਾ ਪੈਸਾ ਜੀ। ਹੂੰ ਹੂੰ
ਉਹ ਸੰਗਤ ਦਾ ਪੈਸਾ ਜਿਹੜਾ ਵਿਅਰਥ ਗਿਆ ਹੈ, ਉਹ ਨੱਬੇ ਬਾਨਵੇਂ ਲੱਖ ਰੁਪਈਆ, ਉਹ ਇਸ ਗੱਲ ਨੂੰ ਜਸਟੀਫਾਈ ਕਰਨ ਤੇ ਲੱਗੇ।
ਹੂੰ ਹੂੰ ਹੂੰ
ਅੱਜ ਵੀ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੀ ਜਿਹੜੀ ਪਾਰਟੀ ਹੈ, ਉਹ ਇਹਨੂੰ ਜਸਟੀਫਾਈ ਕਰਨ ਤੇ ਲੱਗੀ।
ਹੂੰ
ਉਹ ਜਸਟੀਫਿਕੇਸ਼ਨ ਹੈ ਹੀ ਨਹੀਂ।
ਹੂੰ
ਸੋ ਤੁਸੀਂ, ਮੈਂ ਤਾਂ ਹੀ ਤੁਹਾਨੂੰ ਕਹਿਣਾ ਨਾ ਵੀ ਹੁਣ ਤਾਂ ਜਦੋਂ ਵੇਲਾ ਹੈ ਵੀ ਤੁਸੀਂ ਗੁਨਾਹ ਕਬੂਲੋ ਤੇ ਉਹਦੀ ਦਰਗਾਹ 'ਚ ਉਹਦੇ ਤੇ ਛੱਡ ਦਿਓ ਤੇ ਕੌਮ ਤੇ ਛੱਡ ਦਿਓ ਵੀ ਕੌਮ ਕਿਵੇਂ ਪ੍ਰਵਾਨ ਕਰਦੀ ਹੈ ਤੁਹਾਡੇ ਗੁਨਾਹਾਂ ਨੂੰ।